ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ Lally Tarn Taran, ਹਾਜ਼ਰ ਹਾਂ ਇੱਕ ਹੋਰ ਵੀਡੀਓ ਦੇ ਨਾਲ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਪੰਜਾਬੀ ਵੀਡੀਓ, ਅਗਰ ਤੁਸੀਂ ਵੀਡੀਓ ਨੂੰ ਪਲੇ ਕਰ ਲਿਆ ਆ, ਵੀਡੀਓ ਨੂੰ ਪ੍ਰੋਪਰ ਸਾਰੀ ਨੂੰ ਸੁਣ ਲਿਓ। ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਨਹੀਂ ਕਰਨਾ, ਉਹ ਤੁਹਾਡੀ ਮਰਜ਼ੀ ਆ। ਅਗਰ ਦਿਲ ਕਰੇ ਤਾਂ ਕਰ ਦਿਓ, ਨਹੀਂ ਤਾਂ ਕੋਈ ਗੱਲ ਨਹੀਂ, ਵੀਡੀਓ ਤੁਸੀਂ ਸੁਣ ਲਓ, ਇੰਨੀ ਬੜੀ ਗੱਲਬਾਤ ਆ। ਸੰਦੀਪ ਸਨੀ, ਜਿਹਦੇ ਚਰਚੇ ਪੰਜਾਬ ਦੇ ਵਿੱਚ ਹੋ ਰਹੇ ਆ, ਆਲ ਵਰਲਡ ਦੇ ਵਿੱਚ ਚਰਚੇ ਹੋ ਰਹੇ ਆ, ਜਿਹਨੇ ਇੱਕ ਸੁਧੀਰ ਕੁਮਾਰ ਬਾਂਦਰ ਦਾ ਕਤਲ ਕੀਤਾ, ਮਰਡਰ ਕੀਤਾ। ਉਹ ਸੁਧੀਰ ਕੁਮਾਰ ਦੱਲਾ ਬਾਂਦਰ ਜਿਹੜਾ ਸਿੱਖਾਂ ਨੂੰ 24 ਘੰਟੇ ਨਿੰਦਦਾ ਤੇ ਭੰਡਦਾ ਰਹਿੰਦਾ ਸੀਗਾ, ਗੰਦੀਆਂ ਗਾਲਾਂ ਕੱਢਦਾ ਸੀਗਾ। ਤੁਹਾਨੂੰ ਸਾਰਾ ਕੁਝ ਪਤਾ, ਉਹਦੇ ਬਾਰੇ ਮੈਂ ਅੱਜ ਤੁਹਾਨੂੰ ਦੱਸਣ ਨਹੀਂ ਆਇਆ, ਅਸਲ ਗੱਲ ਵਿਚਲੀ ਹੋ ਰਿਹਾ। ਸੰਦੀਪ ਸਨੀ ਇੱਕ ਬੱਬਰ ਸ਼ੇਰ ਬੰਦਾ ਆ ਤੇ ਉਹਦੇ ਵਰਗਾ ਪੰਜਾਬ ਦੇ ਵਿੱਚ ਹੋਰ ਕੋਈ ਵੀ ਨਹੀਂ ਆ। ਇਸ ਟਾਈਮ ਸਾਨੂੰ ਸੰਦੀਪ ਸਨੀ ਨੂੰ ਸਪੋਰਟ ਕਰਨ ਦੀ ਲੋੜ ਆ। ਸਮਝ ਲੱਗੀ? ਤੁਸੀਂ ਟਾਈਟਲ ਪੜ੍ਹਿਆ ਹੋਣਾ ਤੇ ਸੋਚਿਆ ਹੋਣਾ ਪਤਾ ਨਹੀਂ ਲਾਲੀ ਨੇ ਕੀ ਬੋਲ ਦੇਣਾ, ਲਾਲੀ ਨੇ ਕੀ ਕਹਿ ਦੇਣਾ। ਲਾਲੀ ਐਡਾ ਬੇਗੈਰਤ ਬੰਦਾ ਨਹੀਂਗਾ, ਲਾਲੀ ਮਰੀ ਜ਼ਮੀਰ ਵਾਲਾ ਬੰਦਾ ਨਹੀਂਗਾ। ਲਾਲੀ ਨੂੰ ਹਰੇਕ ਬੰਦੇ ਦੀ ਪਰਖ ਆ, ਪਰਖ ਕੇ ਸੋਚ ਵਿਚਾਰ ਕੇ ਲਾਲੀ ਬੋਲਦਾ, ਐਵੇਂ ਮੂੰਹ ਚੁੱਕ ਕੇ ਲਾਲੀ ਨਹੀਂ ਬੋਲਦਾ। ਹੁਣ ਜੇਲ੍ਹ ਦੇ ਵਿੱਚ ਜੋ ਕੁਝ ਵੀ ਹੋਇਆ, ਜਿੰਨੀ ਉਹਦੇ ਨਾਲ ਕੁੱਟਮਾਰ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਉਹਨੇ ਜੇਲ੍ਹ ਦੇ ਅੰਦਰ ਰਹਿ ਕੇ ਵੀ ਬਹੁਤ ਵਧੀਆ ਕੰਮ ਕੀਤਾ। ਇੱਕ ਦਗੜ ਦੱਲਾ ਜਿਹਨੇ ਪਤਾ ਨਹੀਂ ਭੈਣ ਚੋਦ ਕੁੱਤੇ ਨੇ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਉਜਾੜੀਆਂ, ਕਿੰਨੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀਗਾ, ਉਸ ਦੀ ਮੌਤ ਹੋ ਚੁੱਕੀ ਆ। ਲੱਖ ਦੀ ਲਾਹਨਤ ਇਹੋ ਜਿਹੇ ਅਫਸਰਾਂ ਤੇ ਜਿਨ੍ਹਾਂ ਨੂੰ ਉਹਨਾਂ ਦੀਆਂ ਫੈਮਲੀਆਂ ਵੀ ਮੁੜ ਕੇ ਨਾ ਪਛਾਣਨ। ਇਹ ਤਿੰਨ ਜਾਣੇ ਜੇਲ੍ਹ ਦੇ ਵਿੱਚ ਬੁੰਡ ਪੰਗੇ ਲੈਂਦੇ ਸੀਗੇ ਸਨੀ ਦੇ ਨਾਲ, ਤੇ ਸਨੀ ਗੁਰਬਾਣੀ ਪੜ੍ਹਨ ਵਾਲਾ ਬੰਦਾ ਆ, ਤੇ ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਆ ਉਹ ਤੇ ਸਤਿਗੁਰ ਦੀ ਕਿਰਪਾ ਹੁੰਦੀ ਰਹਿੰਦੀ ਆ। ਪਹਿਲੀ ਗੱਲ ਤਾਂ ਸਨੀ ਨੂੰ ਇਹਨਾਂ ਦੀ ਬੈਰਕ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਪਰ ਆਂਦੇ ਨਾ ਕਰਨ ਕਰਾਵਣ ਆਪੇ ਆਪ, ਮਾਨਸ ਦੇ ਕਿਛ ਨਾਹੀ ਹਾਥ। ਜਦੋਂ ਪ੍ਰਮਾਤਮਾ ਨੇ, ਕੁਦਰਤ ਨੇ ਨਿਆਂ ਲੈਣਾ ਹੋਵੇ ਨਾ, ਉਦੋਂ ਕੋਈ ਨਾ ਕੋਈ ਵਿਉਂਤਬੰਦੀ ਬਣ ਹੀ ਜਾਂਦੀ ਹੈ। ਸਨੀ ਨੂੰ ਇਹਨਾਂ ਦੁਸ਼ਟਾਂ ਦੇ ਵਿੱਚ ਰੱਖਿਆ ਗਿਆ ਤੇ ਇਹ ਟਾਂਚਾਂ ਲਾਉਂਦੇ ਸੀ ਆਪਣੇ ਜਵਾਈ ਨੂੰ, ਰੋਜ਼ ਕੋਈ ਨਾ ਕੋਈ ਟਾਂਚ ਲਾ ਦੇਣੀ। ਪਰ ਅਗਲੇ ਨੇ ਤਿੰਨੇ ਕੁੱਟੇ, ਇੱਕ ਦੇ ਸਿਰ ਦੇ ਵਿੱਚ ਫਿਰ ਕੜੇ ਇੰਨੇ ਕੁ ਛੱਡੇ ਕਿ ਉਹ ਤੇ ਫਿਰ ਥੋੜ੍ਹੇ ਸਮੇਂ ਬਾਅਦ ਹੀ ਜਮਰਾਜ ਦੇ ਹਵਾਲੇ ਹੋ ਗਿਆ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀਗਾ।
ਕੋਈ ਵੀ ਗ੍ਰੰਥੀ, ਕੋਈ ਵੀ ਰਾਗੀ, ਕੀਰਤਨੀਆ, ਕੋਈ ਵੀ ਇਸ ਦੁਸ਼ਟ ਬੰਦੇ ਦੀ ਅਰਦਾਸ ਕਰਨ, ਕਿਸੇ ਵੀ ਤਰੀਕੇ ਦਾ ਸਹਿਯੋਗ ਕਰਨ, ਇਹਨਾਂ ਦੇ ਘਰ ਨਾ ਜਾਵੇ। ਜਿਹੜਾ ਇਸ ਦੁਸ਼ਟ ਬੰਦੇ ਦੇ ਘਰ ਜਾਊਗਾ, ਉਹ ਵੀ ਦੁਸ਼ਟ ਹੀ ਗਿਣਿਆ ਜਾਊਗਾ, ਉਹ ਵੀ ਮਹਾਪਾਪੀ ਗਿਣਿਆ ਜਾਊਗਾ। ਜਿਹੜਾ ਆਪਣੇ ਆਪ ਨੂੰ ਕਹਿੰਦਾ ਹੀ ਸੂਬਾ ਸਰਹੰਦ ਸੀ ਮੈਂ ਵੀ, ਮਤਲਬ ਵਰਦੀ ਦਾ ਰੋਹਬ ਤੇ ਆਪਣੇ ਆਪ ਨੂੰ ਮਤਲਬ ਕਿ ਗੁੰਡਾ ਸਮਝਦਾ ਸੀਗਾ, ਕੁਦਰਤ ਰੱਬ ਤੋਂ ਵੀ ਵੱਡਾ ਸਮਝਦਾ ਸੀਗਾ, ਜਿਹਨੂੰ ਇਹ ਲੱਗਦਾ ਸੀਗਾ ਵੀ ਮੈਂ ਕਦੀ ਮਰਨਾ ਹੀ ਨਹੀਂ, ਪਰ ਮਰਨ ਲਿਖਾਏ ਮੰਡਲ ਮੇ ਆਏ। ਇਹ ਗੱਲ ਯਾਦ ਰੱਖਣੀ ਚਾਹੀਦੀ, ਹਰੇਕ ਅਫਸਰ ਨੂੰ ਯਾਦ ਰੱਖਣੀ ਚਾਹੀਦੀ ਆ। ਵਰਦੀ ਦੀ ਧੌਂਸ ਜ਼ਿਆਦਾ ਦੇਰ ਨਹੀਂ ਚੱਲਦੀ, ਵਰਦੀਆਂ ਪੈਂਦੀਆਂ ਵੀ ਬੜੀ ਛੇਤੀ ਆ, ਵਰਦੀਆਂ ਲਹਿੰਦੀਆਂ ਵੀ ਬੜੀ ਛੇਤੀ ਆ। ਪਰ ਤੁਸੀਂ ਵੀ ਜਿਹੜੇ ਪੰਜਾਬ ਪੁਲਿਸ ਦੇ ਚਲੋ ਚੰਗੇ ਵੀ ਹੈਗੇ ਆ, ਗੁਰਸਿੱਖ ਆਪਣਾ ਡਿਊਟੀਆਂ ਕਰਨ ਵਾਲੇ ਵੀ ਹੈਗੇ ਆ, ਉਹਨਾਂ ਨੂੰ ਕੋਈ ਜੀਣ ਨਹੀਂ ਦਿੰਦਾ। ਜਿਹੜੇ ਕਿ ਆਪਣੀਆਂ ਤਨਖਾਹਾਂ ਤੇ ਗੁਜ਼ਾਰਾ ਕਰਦੇ ਆ, ਸਲੂਟ ਆ ਉਹਨਾਂ ਅਫਸਰਾਂ ਨੂੰ। ਜਿਹੜੇ ਗੁੰਡੇ ਆ, ਜਾਂ ਤਾਂ ਉਹਨਾਂ ਦੇ ਪੁੱਤ ਨਸ਼ੇ 'ਚ ਲੱਗ ਗਏ ਆ, ਜਾਂ ਉਹਨਾਂ ਦੇ ਕੈਂਸਰ ਵਰਗੀਆਂ ਬਿਮਾਰੀਆਂ ਲੱਗੀਆਂ, ਜਾਂ ਉਹ ਤੜਪ ਤੜਪ ਕੇ ਰੋਗਾਂ ਦੇ ਨਾਲ ਮਰੇ ਆ, ਉਹਨਾਂ ਨੂੰ ਮੁੜ ਕੇ ਅੰਤ ਸਮੇਂ ਕੁੱਤਾ ਵੀ ਨਹੀਂ ਪੁੱਛਦਾ। ਤੇ ਜਿਹੜਾ ਸੂਬਾ ਸਰਹੰਦ ਆਪਣੇ ਆਪ 'ਚ ਬਣਿਆ ਫਿਰਦਾ ਸੀਗਾ, ਜਿਹੜਾ ਇਹਦਾ ਅਫਸੋਸ ਕਰਨ ਇਹਦੇ ਘਰ ਜਾਊਗਾ, ਜਾਣਗੇ ਬੰਦੇ ਦੋ ਚਾਰ, ਇਹ ਤੋਂ ਵੱਧ ਨਹੀਂ। ਚਲੋ ਕੋਈ ਨਹੀਂ, ਦੋ ਚਾਰ ਬੰਦਿਆਂ ਨਾਲ ਕੋਈ ਵੱਡੀ ਗੱਲ ਨਹੀਂ, ਪਰ ਨਹੀਂ ਜਾਣਾ ਚਾਹੀਦਾ ਇਸ ਬੰਦੇ ਨੂੰ। ਇਸ ਬੰਦੇ ਦਾ ਸੰਸਕਾਰ ਵੀ ਨਹੀਂ ਹੋਣ ਦੇਣਾ ਚਾਹੀਦਾ। ਇਸ ਬੰਦੇ ਦਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ, ਇਸ ਬੰਦੇ ਨੂੰ ਦਫਨਾਉਣਾ ਚਾਹੀਦਾ। ਅੰਤ ਸਮੇਂ ਦੇ ਸਿਰ ਤੇ ਕੋਈ ਪਰਨਾ ਨਾ ਬੰਨ੍ਹਿਆ ਜਾਵੇ, ਕਿਸੇ ਵੀ ਕਿਰਿਆ ਕਰਮ ਦੇ ਵਿੱਚ ਪਰਿਵਾਰ ਤੋਂ ਬਕਾਇਦਾ ਕੋਈ ਦਖਲ ਨਾ ਹੋਵੇ। ਜਿੱਥੋਂ ਤੱਕ ਮੈਂ ਖਬਰ ਸੁਣਦਾ ਪਿਆ ਕਿ ਪਰਿਵਾਰ ਜਿਹੜਾ ਆ ਉਹ ਕਹਿੰਦਾ ਵੀ ਅਸੀਂ ਮਤਲਬ ਉਹਨਾਂ ਨੇ ਬੋਡੀ ਲੈਣ ਤੋਂ ਜਿੱਦਾਂ ਕਿ ਇਨਕਾਰ ਕਰਤਾ। ਵੈਸੇ ਤਾਂ ਜੇ ਗੱਲ ਸੱਚੀ ਆ ਤਾਂ ਉਸ ਪਰਿਵਾਰ ਨੂੰ ਵੀ ਸਲੂਟ ਆ। ਸੂਬਾ ਸਰਹੰਦ, ਵੈਸੇ ਤਾਂ ਆਂਹਦੇ ਵੀ ਮਰੇ ਬੰਦੇ ਦੀ ਮਿੱਟੀ ਨਹੀਂ ਪਲੀਤ ਕਰਨੀ ਚਾਹੀਦੀ, ਪਰ ਤੂੰ ਪਹਿਲਾਂ, ਤੇਰੇ ਵਰਗੇ ਜਿੱਦਾਂ KPS Gill ਹੋਇਆ, ਹੋਰ ਜਿੰਨੇ ਵੀ ਬੁੱਚੜ ਅਫਸਰ, ਬੇਅੰਤਾ ਬੁੱਚੜ ਹੋ ਗਿਆ, ਇੰਦਰਾ ਗਾਂਧੀ ਹੋ ਗਈ, ਹੋਰ ਜਿੰਨੇ ਵੀ ਸਿੱਖ ਪੰਥ ਦੇ ਗੱਦਾਰ ਹੋ ਗਏ, ਇਹਨਾਂ ਨੂੰ ਲਾਹਨਤਾਂ ਸਦਾ ਵਾਸਤੇ ਪੈਂਦੀਆਂ ਰਹਿਣਗੀਆਂ। ਤੇਰੀ ਇੱਕ ਸਪੈਸ਼ਲ ਪੰਜਾਬ ਦੇ ਵਿੱਚ ਕਬਰ ਬਣਾਉਣੀ ਚਾਹੀਦੀ ਆ, ਤੈਨੂੰ ਦਫਨਾਉਣਾ ਚਾਹੀਦਾ, ਤੇਰੀ ਕਬਰ ਬਣਾਉਣੀ ਚਾਹੀਦੀ, ਤੇਰੇ ਕਬਰ ਤੇ ਛਿੱਤਰ ਵੱਜਣੇ ਚਾਹੀਦੇ ਆ। ਤੇ ਜੇ ਤੇਰਾ ਪੁਲਿਸ ਵਾਲੇ ਹੀ ਸੰਸਕਾਰ ਕਰਦੇ ਆ ਮੰਨ ਲਓ, ਕਿਉਂਕਿ ਤੂੰ ਕਾਨੂੰਨ ਦਾ ਬੰਦਾ, ਕੁਝ ਨਾ ਕੁਝ ਤਾਂ ਉਹਨਾਂ ਕਰਨਾ ਹੀ ਆ। ਜੇ ਪੁਲਿਸ ਵਾਲੇ ਤੇਰਾ ਸੰਸਕਾਰ ਕਰਦੇ ਆ ਤਾਂ ਤੇਰੀਆਂ ਜਿਹੜੀਆਂ ਹੱਡੀਆਂ, ਮੈਂ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ, ਗੰਦੇ ਨਾਲੇ ਦੇ ਵਿੱਚ ਸੁੱਟ ਕੇ ਆਓ। ਵੈਸੇ ਤਾਂ ਤੇਰੀ ਚਾਹੇ ਅਰਦਾਸ ਵੀ ਹੋ ਜਾਵੇ, ਤੈਨੂੰ ਤਾਂ ਨਰਕਾਂ ਦੇ ਵਿੱਚ ਜਗ੍ਹਾ ਵੀ ਨਹੀਂ ਮਿਲਣੀ। ਤੇਰੀ ਅਰਦਾਸ ਵੀ ਚਾਹੇ ਹੋ ਜਾਵੇ, ਕੁਛ ਵੀ ਹੋ ਜਾਵੇ, ਮਿੱਤਰ ਪਿਆਰਿਆ, ਤੇਰੀ ਆਤਮਾ ਨੂੰ ਕਦੇ ਸ਼ਾਂਤੀ ਨਹੀਂ ਮਿਲਣੀ, ਤੈਨੂੰ ਕਦੇ ਮੁਕਤੀ ਨਹੀਂ ਮਿਲਣੀ। ਗੁਰੂ ਬੜਾ ਬੇਅੰਤ ਆ।
ਗੁਰੂ ਨੇ ਤੈਨੂੰ ਬੜਾ ਸੋਹਣਾ ਸਿੱਖਾਂ ਦੇ ਘਰ ਪੈਦਾ ਕੀਤਾ, ਬੜਾ ਸੋਹਣਾ ਤੇਰਾ ਹੁਲੀਆ ਤੈਨੂੰ ਦਿੱਤਾ, ਤੈਨੂੰ ਨੌਕਰੀ ਦਿੱਤੀ, ਪੈਸਾ, ਦੌਲਤ, ਸ਼ੋਹਰਤ ਦਿੱਤੀ, ਪਰ ਤੂੰ ਆਪਣੇ ਆਪ ਨੂੰ ਰੱਬ ਤੋਂ ਵੀ ਵੱਡਾ ਸਮਝਣ ਲੱਗ ਪਿਆ। ਤੂੰ ਭੁੱਲ ਗਿਆ ਕਿ ਅਸਲ ਸੂਬਾ ਸਰਹੰਦ ਕੌਣ ਸੀ ਤੇ ਮੈਂ ਕੀ ਕਰਦਾ ਫਿਰਦਾ। ਜਿਨ੍ਹਾਂ ਨੂੰ ਤੂੰ ਕੋਹ ਕੋਹ ਕੇ ਸ਼ਹੀਦ ਕੀਤਾ ਨਾ ਮਿੱਤਰਾ, ਤੇਰੀ ਮਾਰਿਆ ਭੈਣ ਦੀ ਟੰਗ ਤੇਰੀ ਦੀ ਸੂਬੇ ਦੀ, ਉਹਨਾਂ ਨੇ ਵੀ ਤੇਰੇ ਕੋਲੋਂ, ਉਹਨਾਂ ਦੀਆਂ ਆਤਮਾਵਾਂ ਨੇ ਵੀ ਤੇਰੇ ਕੋਲੋਂ ਬਦਲੇ ਲੈਣੇ ਹੁਣ। ਉਹਨਾਂ ਨੇ ਵੀ ਤੈਨੂੰ ਨਰਕਾਂ ਦੇ ਵਿੱਚ ਟਿਕਣ ਨਹੀਂ ਦੇਣਾ। 84 ਲੱਖ ਦਾ ਗੇੜ ਬੜਾ ਤਕੜਾ, ਤੈਨੂੰ ਰੱਬ ਨੇ 84 'ਚ ਵੀ ਨਹੀਂ ਪਾਉਣਾ। ਤੇਰਾ ਬਹੁਤ ਬੁਰਾ ਹਾਲ ਹੋਣਾ ਸੂਬਿਆ, ਬਹੁਤ ਬੁਰਾ ਹਾਲ। ਸੋ ਅਫਸਰੋ, ਕੋਈ ਵੀ ਮਹਿਕਮੇ ਦੇ ਅਫਸਰ ਦੇ ਸਮਝ ਆਓ, ਇਸ ਦੁਨੀਆ ਤੋਂ ਕਿਸੇ ਨੇ ਕੁਝ ਨਹੀਂ ਲੈ ਜਾਣਾ। ਆਪਣੀ ਹੱਕ ਹਲਾਲ ਦੀ ਖਾਓ ਤੇ ਵਧੀਆ ਗੱਲ ਆ, ਨਹੀਂ ਤੇ ਅੰਤ ਸਮੇਂ ਪਛਤਾਵੇ ਤੋਂ ਬਗੈਰ ਕੁਝ ਵੀ ਨਹੀਂ ਆ। ਇੱਥੇ ਬੜੇ ਬੜੇ ਸਿਕੰਦਰ, ਬੜੇ ਬੜੇ ਤਗੜੇ ਰਾਜੇ, ਮਿਨਿਸਟਰ, ਸ਼ਾਹੂਕਾਰ, ਵੱਡੇ ਤੋਂ ਵੱਡਾ ਸੂਰਮਾ ਨਹੀਂ ਰਿਹਾ ਇੱਥੇ। ਜਿਹੜਾ ਆਪਣੇ ਆਪ 'ਚ ਦੁਨੀਆ ਜਿੱਤੀ ਫਿਰਦਾ ਸੀ, ਇੱਥੇ ਉਹ ਖਾਲੀ ਹੱਥ ਚਲ ਗਿਆ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਜੇ? ਸੋ ਪੰਜਾਬੀਓ, ਆਪਣੇ ਕਮੈਂਟਾਂ ਰਾਹੀਂ ਵਿਚਾਰ ਜ਼ਰੂਰ ਦੇ ਦਿਓ। ਜੋ ਮੈਂ ਗੱਲਾਂ ਸੂਬੇ ਸਰਹੰਦ ਬਾਰੇ ਕੀਤੀਆਂ ਕਿ ਇਦਾਂ ਹੀ ਹੋਣਾ ਚਾਹੀਦਾ, ਇਹਦੀਆਂ ਹੱਡੀਆਂ ਗੰਦੇ ਨਾਲੇ 'ਚ ਜਾਣੀਆਂ ਚਾਹੀਦੀਆਂ, ਜੇ ਇਹਦਾ ਸੰਸਕਾਰ ਪੁਲਿਸ ਵਾਲੇ ਕਰਨ ਤਾਂ, ਜੇ ਇਹਨੂੰ ਦਫਨਾ ਦੇਣ। ਅੱਵਲ ਤੇ ਇਹੋ ਜਿਹੇ ਬੰਦੇ ਨੂੰ ਕੀ ਕਰਨਾ ਚਾਹੀਦਾ? ਇਹ ਤਾਂ ਹੋਣਾ ਚਲੋ, ਇਹਦਾ ਪਰਿਵਾਰ ਇਹਦਾ ਇਲਾਜ ਕਰਾਉਣ ਤੋਂ ਪਿੱਛੇ ਹਟ ਗਿਆ, ਸਾਰੇ ਕੰਮਾਂ ਤੋਂ ਪਿੱਛੇ ਹਟ ਗਿਆ। ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਲਾਹਨਤਾਂ ਹੀ ਮਿਲਦੀਆਂ ਹੋਣੀਆਂ। ਪਰਿਵਾਰ ਨੂੰ ਕਿਹੜਾ ਉੱਥੇ, ਪਰਿਵਾਰ ਸਮਝ ਗਿਆ ਹੋਣਾ ਗੱਲ। ਇਹੋ ਜਿਹੇ ਬੰਦੇ ਨੂੰ ਚਾਹੀਦਾ, ਇਹੋ ਜਿਹੇ ਬੰਦੇ ਨੂੰ ਹੱਡੋ ਰੋੜੀ ਸੁੱਟ ਦੇਣਾ ਚਾਹੀਦਾ। ਉੱਥੇ ਕੁੱਤੇ ਖਾਣ, ਕੁੱਤਿਆਂ ਦੀ ਭੁੱਖ ਮਿਟੇ। ਲਾਸ਼ ਖੁਰਦ-ਬੁਰਦ ਹੋਣੀ ਚਾਹੀਦੀ ਇਹੋ ਜਿਹੇ ਬੰਦੇ ਦੀ। ਬਾਕੀ ਸੰਦੀਪ ਸਨੀ ਵੀਰ, ਆਈ ਲਵ you ਯਾਰ। ਸੰਦੀਪ ਸਨੀ ਜਿੰਦਾਬਾਦ। ਵਾਹਿਗੁਰੂ ਤੈਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਬਹੁਤ ਵਧੀਆ ਤੂੰ ਕਾਰਜ ਕੀਤਾ, ਜੋ ਵੀ ਕੀਤਾ। ਸੋ ਧੰਨਵਾਦ ਜੀ ਵੀਡੀਓ ਵੇਖਣ ਲਈ। ਜਲਦ ਫਿਰ ਹਾਜ਼ਰ ਹੋਵਾਂਗੇ, ਲੇਟ ਹੋ ਜਾਂਦੇ ਆ, ਚਲੋ ਫਿਰ ਵੀ ਮਾਫ ਕਰਿਓ। ਧੰਨਵਾਦ ਵੀਡੀਓ ਵੇਖਣ ਲਈ। ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰਿਓ, ਜਿਹੜੇ ਸਨੀ ਵੀਰ ਨਾਲ ਪਿਆਰ ਕਰਦੇ ਆ, ਜਿਹੜੇ ਸੂਬੇ ਦੇ ਚਾਹਵਾਨ ਆ, ਜਿੱਦਾਂ ਸ਼ਿਵ ਸੈਨਾ ਦਾ ਬਾਂਦਰ ਗੰਜਾ ਅਮਿਤ ਅਲੋੜਾ, ਇਹਨੇ ਵੀ ਮਰਨਾ ਇੱਕ ਦਿਨ ਨੂੰ, ਦੇਖੀ ਜਾਇਓ, ਸਰਕਾਰਾਂ ਨੇ ਮਰਵਾ ਦੇਣਾ, ਕਿਉਂਕਿ ਇਹ ਕਿਸੇ ਦੇ ਕੰਮ ਜੋਗਾ ਬੰਦਾ ਨਹੀਂ, ਟੱਟੀ ਬੰਦਾ, ਇਹਨੂੰ ਵੀ ਇਹਦਾ ਖਤਮ ਇਦਾਂ ਹੀ ਹੋਣਾ ਇਹਨਾਂ ਨੇ, ਠੀਕ ਹੈ ਨਾ? ਜਿਹੜੇ ਇਹਨਾਂ ਦੇ ਚੇਲੇ ਆ, ਉਹ ਆਪਣੀ ਭੈਣ ਖੜ੍ਹੀ ਕਰ ਲਓ, ਭੈਣ ਮੰਗ ਲਓ। ਤੁਹਾਡੇ ਪਿਓਆਂ ਦਾ, ਤੁਹਾਡੇ ਜਿਹੜੇ ਖਸਮ ਆ ਜਵਾਈ, ਇਹਨਾਂ ਦਾ ਅੰਤ ਇਦਾਂ ਦਾ ਹੀ ਮਾੜਾ ਲਿਖਿਆ ਪਰਮਾਤਮਾ ਵੱਲੋਂ ਤੇ ਇਦਾਂ ਹੀ ਹੋਣਾ, ਤੇ ਤੁਸੀਂ ਸੁਧਰ ਜਾਓ। ਤੇ ਜਿਹੜੇ ਸੰਦੀਪ ਸਨੀ ਦੇ ਸਪੋਰਟਰ ਆ, ਸੰਦੀਪ ਸਨੀ ਜਿੰਦਾਬਾਦ ਲਿਖ ਕੇ ਕਮੈਂਟ ਬਾਕਸ ਫੁੱਲ ਕਰਕੇ ਤੇ ਇਹਨਾਂ ਦੀਆਂ ਚੀਕਾਂ ਕਢਾ ਦਿਓ, ਬਾਕੀ ਤੁਹਾਡੀ ਮਰਜ਼ੀ ਆ, ਵਾਰ-ਵਾਰ ਨਹੀਂ ਮੈਂ ਕਹਿਣਾ। ਜਿਉਂਦੇ ਵਸਦੇ ਰਹੋ।